ਸਤਿਨਾਮ ਸ਼੍ਰੀ ਵਾਹਿਗੁਰੂ ਜੀਓ। ਰਾਗ ਗਉੜੀ ਬੈਰਾਗਣ ਮਹਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਦੇਈ ਗੁਸਾਈ ਮੀਤਲਾ ਤੂੰ ਸੰਗ ਹਮਾਰੇ ਵਾਸ ਜੀਓ। ਰਹਾਉ। ਤੁਧ ਬਿਨ ਘਰੀ ਨ ਜੀਵਨਾ ਧ੍ਰਿਗ ਰਹਿਣਾ ਸੰਸਾਰ। ਜੀ ਪ੍ਰਾਨ ਸੁਖ ਦਾਤਿਆ ਨਿਮਖ ਨਿਮਖ ਬਲਿਹਾਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਕਿਰਪਾ ਨਾਲ ਅੰਮ੍ਰਿਤ ਵੇਲੇ ਜਿੱਥੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਵਿਖੇ ਮਹਾਰਾਜ ਦੇ ਸੋਹਣੇ ਪ੍ਰਕਾਸ਼ ਦੀ ਸੇਵਾ ਹੋਈ, ਪੰਜ ਬਾਣੀਆਂ ਦਾ ਨਿਤਨੇਮ, ਸ੍ਰੀ ਆਸਾ ਵਾਰ ਦਾ ਕੀਰਤਨ ਹਰਜਸ, ਲੜੀਵਾਰ ਵਿਚਾਰ ਸੰਗਤਾਂ ਨੇ ਸਰਵਣ ਕੀਤੀ। ਕੋਈ ਸਮਾਂ ਆਪਾਂ ਰਲ ਮਿਲ ਕੇ ਗੁਰ ਸ਼ਬਦ ਦੀ ਵਿਚਾਰ ਸਰਵਣ ਕਰਨੀ ਹੈ। ਰਾਗ ਗਉੜੀ ਬੈਰਾਗਣ ਮਹਲਾ ਪੰਜਵਾਂ। ਰਾਗ ਗਉੜੀ ਹੈ, ਬੈਰਾਗਣ ਉਹਦੀ ਜਾਤੀ ਹੈ। ਪੰਜਵੇਂ ਪਾਤਸ਼ਾਹ ਜੀ ਆਪ ਆਪਣੇ ਮੁਖਾਰਬਿੰਦ ਤੋਂ ਕਿਰਪਾ ਕਰਦੇ ਹਨ। ਏਕ ਓੰਕਾਰ ਸਤਿਗੁਰ ਪ੍ਰਸਾਦ। ਵਾਹਿਗੁਰੂ ਜੀ ਇੱਕ ਹੈ, ਓੰਕਾਰ ਪ੍ਰਕਾਸ਼ ਰੂਪ ਹੈ। ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤੀ ਹੁੰਦੀ ਹੈ। ਦੇਈ ਗੁਸਾਈ ਮੀਤਲਾ ਤੂੰ ਸੰਗ ਹਮਾਰੇ ਵਾਸ। ਦੇਈ ਜਿਹੜਾ ਪ੍ਰੇਰਕ ਹੈ, ਉਹ ਸਾਡੇ ਸਾਰਿਆਂ ਦਾ ਮਿੱਤਰ ਵੀ ਹੈ ਤੇ ਸਾਡੇ ਸਾਰਿਆਂ ਦੇ ਨਾਲ ਹੀ ਆਪਣਾ ਨਿਵਾਸ ਰੱਖਦਾ ਹੈ। ਭਾਵ ਕਹਿੰਦੇ ਨਾ, ਰੱਬ ਤੈਥੋਂ ਵੱਖ ਨਹੀਂ, ਪਰ ਵੇਖਣ ਵਾਲੀ ਤੇਰੀ ਅੱਖ ਨਹੀਂ। ਉਹ ਸਾਰਿਆਂ ਦੇ ਨਾਲ ਹੀ ਰਹਿ ਰਿਹਾ ਹੈ। ਤੇ ਜਿਹੜੀ ਗਿਆਨ ਦ੍ਰਿਸ਼ਟੀ ਉਹ ਮਿਲਦੀ ਨਹੀਂ, ਉਹ ਤੋਂ ਬਿਨਾਂ ਨਾਲ ਹੁੰਦਾ ਵੀ ਨਜ਼ਰ ਨਹੀਂ ਆਉਂਦਾ ਹੈ। ਇਸ ਕਰਕੇ ਕਹਿੰਦੇ ਆ, ਉਹ ਗੁਸਾਈ ਸਾਰਿਆਂ ਦਾ ਮਾਲਕ ਹੈ, ਮੀਤਲਾ ਮਿੱਤਰ ਹੈ, ਤੂੰ ਸੰਗ ਹਮਾਰਾ ਵਾਸ ਜੋ। ਆਪ ਜੀ ਸਾਡੇ ਨਾਲ ਹੀ ਨਿਵਾਸ ਕਰਦੇ ਹੋ, ਸਾਡੇ ਹਿਰਦੇ 'ਚ ਵਸ ਰਹੇ ਹੋ। ਰਹਾਉ। ਤੁਝ ਬਿਨ ਘਰੀ ਨਾ ਜੀਵਨਾ ਧ੍ਰਿਗ ਰਹਿਣਾ ਸੰਸਾਰ। ਕਿਉਂਕਿ ਰਹਾਉ ਦੀ ਪੰਕਤੀ ਅੱਗੇ ਦੱਸਦੇ ਆ, ਹੇ ਪਰਮੇਸ਼ਰ, ਆਪ ਜੀ ਤੋਂ ਬਿਨਾਂ ਘੜੀ ਚੌਵੀ ਮਿੰਟ ਵੀ, ਇੱਕ ਸਵਾਸ ਵੀ, ਇੱਕ ਖਿੰਨ ਵੀ ਰਹਿਣਾ ਨਹੀਂ ਹੁੰਦਾ, ਕਿਉਂਕਿ ਤੁਹਾਡੀ ਸੱਤਾ ਨਾਲ ਹੀ ਸਰੀਰ ਜਿਹੜਾ ਚੱਲ ਫਿਰ ਰਿਹਾ, ਔਰ ਜਿੰਨਾ ਜੀਵਨ ਆ ਉਹ ਆਪ ਜੀ ਦੇ ਆਸਰੇ ਆ।
ਤੇ ਜੇ ਨਾਮ ਨਹੀਂ ਜਪਦੇ, ਉਹ ਸੇਵਾ ਸਤਸੰਗ ਨਹੀਂ ਕਰਦੇ, ਫਿਰ ਸਾਡਾ ਸੰਸਾਰ ਤੇ ਰਹਿਣਾ ਧਿਰਕਾਰ ਯੋਗ ਤੇ। ਇੱਥੇ ਆ ਕੇ ਕੋਈ ਲਾਹਾ ਤਾਂ ਖੱਟਿਆ ਨਾ, ਜਨਮ ਜਿਹੜਾ ਸੀ ਉਹ ਨਿਸਫਲ ਗਵਾ ਲਿਆ ਜਾਂ ਗਵਾ ਰਹੇ ਆ, ਸਮੇਂ ਦੀ ਕਦਰ ਨਹੀਂ ਕਰਦੇ। ਭਾਗਾਂ ਨਾਲ ਇਹ ਸਮਾਂ ਮਿਲਿਆ, ਬਾਲਕਪਨ ਅਗਿਆਨਤਾ 'ਚ ਗੁਜ਼ਰ ਜਾਂਦਾ ਹੈ। ਜਵਾਨੀ ਦੇ ਅੰਦਰ ਕਈ ਤਰ੍ਹਾਂ ਦੀਆਂ ਵਾਸ਼ਨਾ ਪੈਦਾ ਹੋ ਜਾਂਦੀਆਂ ਹਨ। ਬੁਢਾਪਾ ਰੋਗਾਂ ਦੁਆਰਾ ਗਰਸਿਆ ਜਾਂਦਾ ਹੈ। ਤੇ ਜੇ ਕਹੀਏ ਸਮਾਂ ਨਹੀਂ, ਸਮਾਂ ਤਾਂ ਆਪ ਸਮੇਂ 'ਚੋਂ ਸਮਾਂ ਕੱਢਣਾ ਪੈਂਦਾ ਹੈ। ਇਸ ਵਾਸਤੇ ਕਹਿੰਦੇ ਆ, ਜਿਨ੍ਹਾਂ ਨੂੰ ਪ੍ਰੇਮ ਪੈ ਗਿਆ ਉਹ ਤੇ ਇਹ ਗੱਲ ਕਰਦੇ ਆ, ਸਾਡਾ ਇੱਕ ਘੜੀ ਵੀ ਤੇਰੇ ਬਿਨਾਂ ਜੀਵਣਾ ਨਹੀਂ ਹੁੰਦਾ। ਔਰ ਆਪ ਜੀ ਤੋਂ ਬਿਨਾਂ ਸੰਸਾਰ ਵਿੱਚ ਰਹਿਣਾ ਆਪ ਤੋਂ ਬਿਨਾਂ ਉਹ ਤ੍ਰਿਗ ਤ੍ਰਿਕਾਰ ਯੋਗ ਹੈ। ਐਵੇਂ ਜ਼ਿੰਦਗੀ ਦੇ ਦਿਨ ਪੂਰੇ ਕਰਦੇ ਆ, ਉਹਦਾ ਲਾਭ ਤਾਂ ਕੋਈ ਨਹੀਂ। ਉਹ ਮਾੜਿਆਂ ਚੰਗਿਆਂ ਦਿਨ ਸਾਰਿਆਂ ਦੇ ਪੂਰੇ ਹੋ ਜਾਂਦੇ ਆ, ਜਿਹੋ ਜਿਹਾ ਦੁੱਖ ਸੁੱਖ ਦੇ ਹੈਗੇ। ਪਰ ਜੀਵਨ ਦਾ ਜਿਹੜਾ ਮਨੋਰਥ ਸੀ ਉਸ ਨੂੰ ਪ੍ਰਾਪਤ ਨਹੀਂ ਕੀਤਾ। ਇਸ ਕਰਕੇ ਸੰਸਾਰ ਤੇ ਰਹਿਣਾ ਤੇਰਾ ਧਿਰਕਾਰ ਯੋਗ ਹੈ। ਜੀ ਪ੍ਰਾਣ ਸੁਖ ਦਾਤਿਆ ਨਿਮਖ ਨਿਮਖ ਬਲਿਹਾਰ। ਜੀਵ ਕਲਾ ਦੇਣ ਵਾਲੇ, ਪ੍ਰਾਣ ਕਲਾ ਦੇਣ ਵਾਲੇ, ਇਹ ਸੁੱਖਾਂ ਦੇ ਦਾਤੇ ਨਿਮਖ ਨਿਮਖ ਥੋੜਾ ਥੋੜਾ ਸਮਾਂ ਆਪ ਜੀ ਤੋਂ ਬਲਿਹਾਰ ਜਾਂਦੇ ਹਨ। ਇਹ ਸਾਰੀ ਰਚਨਾ ਤੇਰੀ ਰਚਾਈ ਹੋਈ ਹੈ। ਆਪੇ ਦੋਵਾਂ ਪੱਖਾਂ 'ਚ ਵਿਚਰ ਰਿਹਾ ਤੇ ਨਿਰਲੇਪ ਰਹਿ ਰਿਹਾ ਹੈ। ਅਸੀਂ ਆਪ ਜੀ ਤੋਂ ਬਲਿਹਾਰ ਜਾਂਦੇ ਹਾਂ। ਹਸਤ ਲੰਬਨ ਦੇਹੁ ਪ੍ਰਭ ਗਰਤੋ ਉਦਰ ਗੋਪਾਲ। ਕਹਿੰਦੇ ਜਿਵੇਂ ਕੋਈ ਬੰਦਾ ਡੁੱਬਦਾ ਹੋਵੇ ਨਾ, ਦੂਆ ਬੰਦਾ ਹੱਥ ਦਾ ਆਸਰਾ ਦੇਵੇ ਤੇ ਉਹ ਡੁੱਬਣ ਤੋਂ ਬਚ ਜਾਂਦਾ। ਆਪਣੇ ਹਸਤ ਹੱਥ ਦਾ ਅਲੰਬਨ ਮੈਨੇ ਆਸਰਾ ਦੇਣਾ ਕਰੋ। ਹੇ ਪ੍ਰਭੂ ਨਿਰੰਕਾਰ, ਔਰ ਗਰਤੋ ਉਦਰ ਸੰਸਾਰ, ਇਹ ਸੰਸਾਰ ਰੂਪੀ ਜਿਹੜਾ ਗਰਤ ਟੋਆ ਹੈ, ਇਹਦੇ 'ਚ ਅਸੀਂ ਡਿੱਗ ਰਹੇ ਹਾਂ, ਇਹਦੇ 'ਚ ਗਰਕ ਹੋ ਰਹੇ ਹਾਂ। ਆਪ ਕਿਰਪਾ ਕਰੇ, ਕਿਰਪਾ ਕਰਕੇ ਸਾਨੂੰ ਆਪਣੇ ਹੱਥ ਦਾ ਸਹਾਰਾ ਦੇ ਕੇ ਤੇ ਡੁੱਬਦਿਆਂ ਨੂੰ ਬਚਾ ਲੈਣਾ ਕਰੋ।
ਇਸ ਕਰਕੇ ਤੁਹਾਡੇ ਆਸਰੇ ਹਾਂ, ਸਾਡੀ ਲਾਜ ਰੱਖਣੀ। ਇੱਕ ਵੀ ਮਹਾਤਮਾ ਸੀ, ਰਾਜਾ ਕਹਿੰਦਾ ਮਹਾਰਾਜ ਜਦੋਂ ਸੰਤਾਂ ਦੇ ਕੋਈ ਕਸ਼ਟ ਆਉਂਦਾ, ਰੱਬ ਆਪ ਕਿਉਂ ਜਾਂਦਾ, ਆਪਣੇ ਕਿਸੇ ਜ਼ਿੰਮੇਵਾਰ ਬੰਦੇ ਨੂੰ ਭੇਜ ਦਿਆ ਕਰੇ। ਇਹ ਪ੍ਰਸ਼ਨ ਜਦੋਂ ਵੀ ਮਿਲਣਾ ਉਦੋਂ ਹੀ ਕਰਨਾ। ਤੇ ਸੰਤਾਂ ਨੇ ਇੱਕ ਦਿਨ ਮੌਕਾ ਦੇਖਿਆ, ਉਹਨਾਂ ਨੇ ਫਿਰ ਇੱਕ ਮਸਾਲੇ ਦਾ ਲੜਕਾ ਬਣਾਇਆ, ਬਿਲਕੁਲ ਰਾਜੇ ਦੀ ਲੜਕੇ ਦੀ ਸ਼ਕਲ ਦਾ, ਦੂਰੋਂ ਸੱਚਮੁੱਚ ਦਾ ਹੀ ਲੱਗੇ, ਇੰਨਾ ਸੋਹਣੇ ਢੰਗ ਨਾਲ ਬਣਾਇਆ। ਤੇ ਉਧਰ ਸੰਤ ਕਥਾ ਕਰਦੇ ਹੁੰਦੇ ਸੀ, ਰਾਜਾ ਵੀ ਸੁਣਨ ਆਉਂਦਾ ਸੀ, ਹੋਰ ਸੰਗਤਾਂ ਵੀ। ਤੇ ਉਸ ਵੇਲੇ ਸੰਤਾਂ ਨੇ ਕਿਹਾ ਸੀ ਵਜ਼ੀਰ ਨੂੰ ਕਿ ਜਦੋਂ ਰਾਜਾ ਆਇਆ ਨਾ, ਇਕਾਗਰ ਮਨ ਕਰ ਕਥਾ ਸੁਣੇ, ਤੇ ਤੂੰ ਫਿਰ ਆਪਣੇ ਉਹ ਜਿਹੜਾ ਮਸਾਲੇ ਦਾ ਬਣਾਇਆ ਹੋਇਆ ਬਾਲਕ ਹੈ ਨਾ, ਤੇ ਉਹਨੂੰ ਪਾਣੀ ਵਿੱਚ ਲੈ ਕੇ ਵੜ ਜਾਈਂ ਤੇ ਉਹਨੂੰ ਛੱਡ ਦੇ। ਰਾਜਾ ਇਹਲੇ ਦੇਖੂਗਾ ਕਿ ਬੱਚਾ ਡੁੱਬ ਨਾ ਜਾਏ, ਤੇ ਰਾਜੇ ਨੂੰ ਦਿਖਾ ਕੇ ਕਰਨਾ। ਕਥਾ ਹੋ ਰਹੀ ਸੀ ਤੇ ਉਹ ਸੇਵਾਦਾਰ ਨੇ ਰਾਜੇ ਦਾ ਲੜਕਾ ਖਿਡਾਉਂਦਾ ਖਿਡਾਉਂਦਾ ਉੱਥੇ ਲੈ ਗਿਆ, ਜਲ ਵਿੱਚ ਡਿੱਗ ਪਿਆ ਤੇ ਮਨ 'ਚ ਬੜਾ ਦੁੱਖ ਹੋਇਆ, ਇਹ ਕੀ ਕਾਰਨ ਬਣ ਗਿਆ। ਉਸ ਵੇਲੇ ਫਿਰ ਕਹਿੰਦੇ ਆ ਕਿ ਮਹਾਂਪੁਰਖੋ ਕਿਰਪਾ ਕਰੋ। ਸੰਤ ਕਹਿੰਦੇ ਕੋਈ ਗੱਲ ਨਹੀਂ, ਕਥਾ ਦਾ ਭੋਗ ਪੈ ਜਾਏ ਫਿਰ ਕਰਦੇ ਹਾਂ। ਭੋਗ ਪੈ ਗਿਆ ਤੇ ਬਾਲਕ ਨਵਾਂ ਜਿਹੜਾ ਸੀ ਲੈ ਆਂਦਾ, ਜਿਹੜਾ ਉੱਥੇ ਡੁੱਬ ਕੇ ਮਰਿਆ ਸੀ ਉਹ ਨਹੀਂ। ਉਹ ਕਹਿੰਦਾ ਨਹੀਂ ਮਹਾਰਾਜ, ਇਹ ਤਾਂ ਉਹ ਬਾਲਕ ਹੈ ਨਹੀਂ, ਉਹ ਤਾਂ ਡੁੱਬ ਕੇ ਮਰ ਗਿਆ ਸੀ। ਸੰਤ ਕਹਿੰਦੇ ਨਿਸ਼ਾਨੀ ਦੇ ਦਿਓ। ਅਸੀਂ ਦ੍ਰਿਸ਼ਟਾਂਤ ਦਿੱਤਾ, ਜਿਵੇਂ ਕਥਾ ਹੋ ਰਹੀ ਸੀ, ਵਜ਼ੀਰ ਤੇਰਾ ਲੜਕਾ ਲਿਆਇਆ, ਉਸਨੇ ਆਪਣੇ ਸਰੋਵਰ ਦੇ ਵਿੱਚ ਸੁੱਟ ਦਿੱਤਾ। ਉਸ ਵੇਲੇ ਤੇਰੇ ਕੋਲ ਨੌਕਰ ਚਾਕਰ ਸੀ, ਹੋਰ ਅਹਿਲਕਾਰ ਸੀ, ਤੂੰ ਉਹਨਾਂ ਨੂੰ ਨੀ ਕਿਹਾ ਵੀ ਬਾਲਕ ਡੁੱਬ ਜਾਊਗਾ ਕੱਢੋ, ਤੂੰ ਆਪ ਜਾ ਕੇ ਸਣੇ ਕੱਪਣੀ ਛਾਲ ਮਾਰੀ ਕੱਢ ਕੇ ਲਿਆਂਦਾ। ਇਹ ਤਾਂ ਬਾਅਦ ਚ ਪਤਾ ਲੱਗਾ ਨਾ ਮਸਾਲੇ। ਸੰਤ ਕਹਿੰਦੇ ਵੀ ਤੇਰੇ ਕੋਲ ਇੰਨੇ ਨੌਕਰ ਚਾਕਰ ਸੀ ਤੇ ਤੂੰ ਆਪ ਕਿਉਂ ਗਿਆ? ਕਹਿੰਦੇ ਜੀ ਮੇਰਾ ਬਾਲਕ ਡੁੱਬ ਗਿਆ। ਕਹਿੰਦੇ ਇਸੇ ਤਰ੍ਹਾਂ ਜਿਹੜੇ ਸੰਤ ਬੰਦਗੀ ਵਾਲੇ ਉਹ ਰੱਬ ਦੇ ਪੁੱਤਰ ਆ, ਉਹਨਾਂ ਤੇ ਸੰਕਟ ਆਉਂਦਾ, ਇਹ ਰੱਬ ਕਿਸੇ ਨੂੰ ਨਹੀਂ ਭੇਜਦਾ, ਆਪ ਜਾਂਦਾ। ਉਧਰ ਹੁਕਮ ਕੀਤਾ, ਉਹ ਢਿੱਲ ਮੱਠ ਕਰ ਗਿਆ ਤੇ ਨੁਕਸਾਨ ਹੋ ਜਾਊਗਾ। ਕਿਵੇਂ ਕਾਨੂੰਨ ਹੈਗਾ ਤਾਂ ਪਲਾਸਟਿਕ ਦਾ ਹੀ, ਉਹ ਪੁੱਤ ਸਮਝ ਕੇ ਆਪ ਗਿਆ ਕਿ ਨਹੀਂ, ਕਿਸੇ ਹੋਰ ਨੂੰ ਭੇਜ ਦਿੰਦਾ। ਕਹਿੰਦੇ ਮੇਰਾ ਪੁੱਤਰ, ਕਹਿੰਦੇ ਬਸ ਉਹ ਸੰਤ ਵੀ ਉਹਦੇ ਪੁੱਤਰ ਹੈ। ਮੋਹਿ ਨਿਰਗੁਣ ਮਤ ਥੋਰੀਆ, ਤੂੰ ਸਦ ਹੀ ਦੀਨ ਦਿਆਲ। ਹੇ ਸੱਚੇ ਪਾਤਸ਼ਾਹ, ਮੈਂ ਨਿਰਗੁਣ ਗੁਣਾਂ ਤੋਂ ਹੀਣ ਹਾਂ, ਮੇਰੀ ਮੱਤ ਥੋੜੀ ਹੈ, ਤੂੰ ਸਾਰੇ ਜੀਆਂ ਦੀ ਸਾਰ ਕਰਦਾ, ਉਹਨਾਂ ਸਾਰਿਆਂ ਦੀ ਸਹਾਇਤਾ ਵੀ ਕਰਦਾ, ਦੀਨਾਂ ਤੇ ਦਿਆਲ ਦਿਆਲੂ ਵੀ ਹੈ, ਉਹਨਾਂ ਦੇ ਬੜੀ ਮਹਾਨ ਦਇਆ ਕਰਦਾ ਹੈ। ਮੋਹਿ ਨਿਰਗੁਣ ਮਤ ਥੋਰੀਆ, ਤੂੰ ਸਦੀ ਦੀਨ ਦਿਆਲ, ਆਪ ਹੀ ਸਦਾ ਹੀ ਦੀਨਾਂ ਤੇ ਦਿਆਲੂ ਰਹਿੰਦੇ, ਦਇਆ ਕਰਦੇ ਹੋ, ਮੇਰੀ ਮੱਤ ਥੋੜੀ ਹੈ। ਕਿਆ ਸੁਖ ਤੇਰੇ ਸੰਭਲਾ ਕਵਨ ਵਿਧੀ ਵਿਚਾਰ। ਤੈਂ ਜਿਹੜੇ ਸਾਨੂੰ ਸੁੱਖ ਦਿੱਤੇ ਆ, ਹਾਂਜੀ, ਇੱਕ ਸੁੱਖ ਨਹੀਂ ਬੇਅੰਤ ਸੁੱਖ ਦਿੱਤੇ ਆ, ਤੇ ਤੇਰੇ ਜਿਹੜੇ ਦਿੱਤੇ ਹੋਏ ਸੁੱਖ ਆ ਉਹ ਤੇਰੇ ਬਖਸ਼ੇ ਹੋਏ ਆ, ਇਹ ਆਪ ਜੀ ਦੀ ਮਿਹਰ ਨਾਲ ਮਿਲੇ ਹੋਏ ਆ। ਕਿਹੜੇ ਕਿਹੜੇ ਤੇਰੇ ਸੁੱਖ ਨੂੰ ਸੰਭਲਾਂ, ਯਾਦ ਕਰਾਂ ਜੋ ਜੋ ਤੈਂ ਬਖਸ਼ੇ। ਕਵਨ ਵਿਧੀ ਵਿਚਾਰ, ਕਿਹੜੀ ਵਿਧੀ ਨਾਲ ਵਿਚਾਰ ਕੀਤੀ ਜਾਏ ਕਿ ਕਿਹੜਾ ਮੈਂ ਐਸਾ ਕਰਮ ਕੀਤਾ ਜਿਹਤੋਂ ਖੁਸ਼ ਹੋ ਕੇ ਰੱਬ ਨੇ ਮੈਨੂੰ ਇੰਨੇ ਸੁੱਖ ਦਿੱਤੇ। ਇਹ ਕਹਿੰਦੇ ਉਹਦੀ ਮੌਜ ਹੈਗੀ। ਸਰਣ ਸਮਾਈ ਦਾਸ ਹਿਤ ਉੱਚੇ ਅਗਮਾ ਪਾਣ। ਜਿਹੜਾ ਤੇਰੀ ਸ਼ਰਨ ਚ ਆ ਕੇ ਦਾਸ ਸਮਾ ਗਿਆ, ਅਭੇਦ ਹੋ ਕੇ ਵਰਤਦਾ। ਤੇ ਫਿਰ ਕਹਿੰਦੇ ਆ ਆਤਮ ਰਸ ਨੂੰ ਪਾ ਲੈਂਦਾ ਹੈ।
ਉਸ ਤੋਂ ਬਾਅਦ ਫਿਰ ਕਹਿੰਦੇ ਉਹ ਪਰਮੇਸ਼ਰ ਕੈਸਾ ਆ, ਉਹਦੀ ਮਰਜ਼ਾਦਾ ਕੈਸੀ ਹੈ, ਉਹ ਸਰਨਾਈ ਦੀ ਸਮਾਈ ਕਰਨ ਵਾਲਾ। ਦਾਸਾਂ ਦਾ ਹਿਤ ਮੈਨੇ ਹਿਤੂ ਆ, ਦਾਸਾਂ ਨਾਲ ਬੜਾ ਪ੍ਰੇਮ ਕਰਨ ਵਾਲਾ ਹੈ। ਔਰ ਇਸ ਕਰਕੇ ਕਹਿੰਦੇ ਆ ਕਿਹੜੀ ਵਿਧੀ ਨਾਲ ਉਹਦੀ ਵਿਚਾਰ ਕੀਤੀ ਜਾਏ। ਤੁਹਾਡੀ ਸ਼ਰਨ ਚ ਆਏ ਹਾਂ ਔਰ ਆਪ ਜੀ ਦੇ ਪਿਆਰ ਚ ਵਰਤ ਰਹੇ ਹਾਂ। ਉੱਚੇ ਆਗਮ ਬਾਤ ਤੁਸੀਂ ਉੱਚੇ ਆ, ਅਗੰਮ ਆ ਤੇ ਅਪਾਰ। ਮਨ ਇੰਦਰੀਆਂ ਦੀ ਪਹੁੰਚ ਨਹੀਂ, ਗਮਤਾ ਨਹੀਂ, ਅਪਾਰ ਪਾਰਾਵਾਰ ਨਹੀਂ ਪਾਇਆ ਜਾਂਦਾ। ਤੇ ਤੁਹਾਡਾ ਕਿੱਡਾ ਕੁ ਵਿਸਥਾਰ ਹੈ। ਸਗਲ ਪਦਾਰਥ ਅੱਠ ਸਿੱਧ ਨਾਮ ਮਹਾਰਸ ਮੋਹ। ਕਹਿੰਦੇ ਭਾਈ ਇਹ ਆ ਇਹ ਸਾਰੇ ਪਦਾਰਥ ਤੇ ਅਠਾਰਾਂ ਸਿੱਧੀਆਂ ਇਹ ਨਾਮ ਦੇ ਮਹਾਨ ਰਸ ਦੇ ਵਿੱਚ ਹੀ ਆ ਜਾਂਦੀਆਂ। ਸਾਰੀਆਂ ਬਰਕਤਾਂ ਪਰਮੇਸ਼ਰ ਦੇ ਨਾਮ ਜਪਣ ਦੇ ਵਿੱਚ ਆ ਜਾਂਦੀਆਂ ਹਨ। ਸਗਲ ਪਦਾਰਥ ਅਸ਼ਟ ਸਿੱਧ ਨਾਮ ਮਹਾਰਸ ਮੋਹਿ। ਸਾਰੇ ਪਦਾਰਥ ਅਠਾਰਾਂ ਸਿੱਧੀਆਂ ਤੇ ਨਾਮ ਰਸ ਜਿਹੜਾ ਉਹ ਸਤਿਨਾਮ ਦੀ ਸੱਤਾ ਵਿੱਚ ਹੈ, ਕਿਉਂਕਿ ਸੱਤ ਦੇ ਵਿੱਚ ਇਹ ਸਾਰੀਆਂ ਬਰਕਤਾਂ ਹੈਗੀਆਂ। ਤੂੰ ਮੇਰੇ ਪ੍ਰਾਣ ਆਧਾਰ ਔਰ ਸਾਧ ਸੰਗ ਨਾਨਕ ਭਜੈ ਬਿਖ, ਔਰ ਕਹਿੰਦੇ ਭਜ ਬਿਖ ਤਰਿਆ ਸੰਸਾਰ। ਹੁਣ ਅੱਗੇ ਦੱਸਦੇ ਆ ਕਿ ਸੋ ਪ੍ਰਸੰਨ ਭਏ ਕੇਸ ਹੋਏ, ਉਹ ਕੇਸਾਂ ਧਾਰੀ ਪਰਮਾਤਮਾ ਜਿਹਨਾਂ ਤੇ ਖੁਸ਼ ਹੋ ਜਾਂਦਾ ਹੈ। ਸੇ ਜਨ ਹਰ ਗੁਣ ਗਾਏ, ਉਹ ਜਨ ਉਹਦੇ ਗੁਣ ਗਾ ਸਕਦੇ ਆ, ਨਹੀਂ ਤਾਂ ਮੂੰਹ ਚੋਂ ਹੋਰ ਤਾਂ ਕਿੰਨਾ ਅੰਡ ਵੰਡ ਬੋਲੂਗਾ, ਪਰ ਪਰਮੇਸ਼ਰ ਦਾ ਨਾਂ ਨਹੀਂ ਮੂੰਹ ਤੋਂ ਨਿਕਲਦਾ। ਇਸ ਕਰਕੇ ਕਹਿੰਦੇ ਉੱਧਰ ਤਾਂ ਗੱਲਾਂ ਕਰਦਾ ਥੱਕਦਾ ਵੀ ਨਹੀਂ, ਇੱਧਰ ਤਾਂ ਛੇਤੀ ਥਕੇਵਾਂ ਹੋ ਜਾਂਦਾ, ਮਨ ਭਜਣਾ ਸ਼ੁਰੂ ਕਰ ਦਿੰਦਾ ਹੈ। ਇਸ ਕਰਕੇ ਕਹਿੰਦੇ ਆ ਸਾਰੇ ਜੀਆਂ ਦੇ ਤੂੰ ਆਪਣੀ ਮਿਹਰ ਕਰਦੇ, ਦਇਆ ਹੁੰਦੀ।
ਇਸ ਕਰਕੇ ਤੂੰ ਪ੍ਰਭ ਮੇਰੀ ਰਾਸ, ਤੂੰ ਮੇਰੇ ਪ੍ਰਭੂ ਆ, ਤੂੰ ਮੇਰੀ ਰਾਸ ਪੂੰਜੀ ਹੈ। ਤੇਰੇ ਨਾਂ ਦਾ ਆਧਾਰ ਆਸਰਾ ਹੈ। ਤੂੰ ਮੇਰੇ ਪ੍ਰਾਣ ਆਧਾਰ, ਤੂੰ ਮੇਰੇ ਪ੍ਰਾਣਾਂ ਦਾ ਆਧਾਰ ਆਸਰਾ ਹੈ। ਸਾਧ ਸੰਗ ਨਾਨਕ ਭਜੈ ਬਿਖ ਤਰਿਆ ਸੰਸਾਰ। ਜਿਹੜੇ ਸਾਧੂਆਂ ਦੀ ਸੰਗਤ ਮਿਲ ਕੇ ਉਹਦਾ ਭਜਨ ਕਰਦੇ ਆ, ਇਹ ਸੰਸਾਰ ਨੂੰ ਜਿਹੜਾ ਜ਼ਹਿਰ ਰੂਪ ਕਹਿੰਦੇ ਸੀ, ਇਹ ਜ਼ਹਿਰ ਰੂਪ ਨਹੀਂ, ਸਾਰਾ ਅੰਮ੍ਰਿਤ ਰੂਪ ਹੀ ਹੋ ਜਾਂਦਾ ਹੈ। ਇਸ ਕਰਕੇ ਮਾਤਾ ਤੇ ਪਿਤਾ ਔਰ ਕਹਿੰਦੇ ਆ ਉਹ ਫਿਰ ਸੁਤ ਬੰਧੂ, ਸੁਤ ਬੰਧੁ, ਸੁਤ ਪੁੱਤਰ ਤੇ ਬੰਧੂ ਸੰਬੰਧੀ। ਠੀਕ ਹੈ, ਦੁਨਿਆਵੀ ਤੌਰ ਤੇ ਰਿਸ਼ਤੇ ਹੈਗੇ, ਪਰ ਮੇਰਾ ਅੰਤਰੀਵੀ ਰਿਸ਼ਤਾ ਜਿਹੜਾ, ਤੂੰ ਮੇਰੇ ਪ੍ਰਾਣ ਆਧਾਰ, ਤੁਸੀਂ ਮੇਰੇ ਪ੍ਰਾਣਾਂ ਦੇ ਆਧਾਰ ਆਸਰਾ ਹੋ। ਤੁਹਾਡਾ ਬਹੁਤ ਆਸਰਾ, ਕੋਈ ਵੀ ਕੰਮ ਕਰਨਾ ਉਹ ਤੁਹਾਡੇ ਆਸਰੇ ਕਰਨਾ। ਜਿਵੇਂ ਗੌਰਮੈਂਟ ਦੀ ਆਇਡੈਂਟੀਟੀ ਹੁੰਦੀ, ਉਹ ਤੋਂ ਬਿਨਾਂ ਹੁੰਦਾ ਨਹੀਂ। ਇਸ ਤਰ੍ਹਾਂ ਜਿਹੜਾ ਸੱਚ ਬੋਲਣਾ, ਇਹੀ ਉਹਦੀ ਆਇਡੈਂਟੀਟੀ ਹੈ। ਮੇਰੇ ਪ੍ਰਭ, ਮੇਰੇ ਪ੍ਰਾਣ, ਤੂੰ ਮੇਰੇ ਪ੍ਰਾਣ ਆਧਾਰ, ਸਾਧ ਸੰਗ ਨਾਨਕ ਭਜੈ ਬਿਖ ਤਰਿਆ ਸੰਸਾਰ। ਸਾਧੂਆਂ ਦੀ ਸੰਗਤ ਕਰਕੇ ਇਹ ਬਿਖ ਜ਼ਹਿਰ ਰੂਪੀ ਸੰਸਾਰ ਤਰਿਆ। ਤੇ ਸਾਧ ਸੰਗ ਨਾਨਕ ਤਰੀ, ਸਾਧ ਸੰਗਤ ਕਰਕੇ ਅੰਦਰ ਤਰ ਜਾਈਦਾ। ਔਰ ਬਿਖ ਭਰਿਆ ਸੰਸਾਰ, ਇਹ ਜਿਹੜਾ ਸੰਸਾਰ ਆ ਬਿਖ ਜ਼ਹਿਰ ਨਾਲ ਭਰਿਆ, ਕਿਸੇ ਨੂੰ ਛੇੜ ਕੇ ਦੇਖ ਲਓ, ਉਹ ਗੱਲ ਉਹੋ ਜਿਹੀ ਕਰੂਗਾ ਟੇਢੀ ਟੇਢੀ। ਇਸ ਕਰਕੇ ਕਹਿੰਦੇ ਵੀ ਪਰਮੇਸ਼ਰ ਦੇ ਨਾਮ ਦਾ ਹੀ ਆਸਰਾ। ਇਹ ਸਾਰੀ ਕਥਾ ਜਿਹੜੀ ਹੈ ਸਰਵਣ ਕੀਤੀ ਹੈ। ਮਹਾਰਾਜ ਕਿਰਪਾ ਕਰਨ, ਸਾਡੇ ਹਿਰਦੇ 'ਚ ਨਿਵਾਸ ਕਰੇ, ਪੰਥ ਵਿੱਚ ਏਕਤਾ ਇਤਫਾਕ ਚੜ੍ਹਦੀ ਕਲਾ ਬਖਸ਼ੇ। ਫਿਰ ਕਹਿੰਦੇ ਸੰਸਾਰ ਸਾਗਰ ਜਿਹੜਾ ਸੌਖਿਆਂ ਹੀ ਤਰ ਜਾਈਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।